ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂੰਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ। ਕੱਲੇ ਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ 9:57 ਤੇ ਸਪੀਕਰ ਬੰਦ ਕਰਦਾ। ਉਹ ਤਾਂ ਗੱਲ ਕਰ, ਇਲੈਕਸ਼ਨ ਕਮਿਸ਼ਨ ਨੇ 10 ਵਜੇ ਤੱਕ ਕਿਹਾ ਹੋਇਆ, ਜੇ 1 ਵਜੇ ਕਰਦੇ ਮੈਂ 12:55 ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ 45 ਤੋਂ 50 ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ। ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ। ਹਾਂ, ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਹਰੋਂ, ਫਿਰ ਥਕਾਵਟ ਜਮ੍ਹਾਂ ਹੀ ਨਹੀਂ ਹੁੰਦੀ। ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ। ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ। ਸੋ ਇਹ ਆਪਾਂ ਸੱਚੇ ਆ, ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ, ਇਹ ਬੰਦੇ ਆਪਣੇ ਵਰਗੇ ਨੇ, ਹਾਂ ਯਾਰ ਲੱਗੇ ਤਾਂ ਹੋਏ ਨੇ, ਕਰੀ ਜਾਂਦੇ ਆ ਦਿਲੋਂ, ਇਹ ਪੰਜਾਬ ਵਾਸਤੇ ਸੋਚਦੇ ਆ, ਇਹ ਕੋਈ ਇਹਨਾਂ ਦੇ ਕੋਈ ਘਪਲਾ ਨਹੀਂ ਨਿਕਲਿਆ 2 ਸਾਲਾਂ 'ਚ। ਨਹੀਂ, 2 ਸਾਲਾਂ 'ਚ ਤਾਂ ਮਾਂ ਦੇ ਪੁੱਤ ਨੇਰੀਆਂ ਲਿਆਂਦੇ ਸੀ, ਇਹ 2 ਸਾਲਾਂ 'ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ। ਤੇ ਹੁਣ ਅਸੀਂ ਪਹਾੜ ਤਾਂ ਨਹੀਂ ਖਰੀਦਦੇ, ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਹਾਂ ਪੰਜਾਬ ਦੇ ਵਾਸਤੇ। ਮੇਰਾ ਕੋਈ ਬੱਸਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਢਾਬਿਆਂ 'ਚ ਹਿੱਸਾ ਨਹੀਂ। ਹਾਂ, ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ, ਉਹ ਮੈਂ ਰੱਖੂੰਗਾ, ਉਹ ਮੈਂ ਰੱਖੂੰਗਾ। ਜਿੱਥੇ ਵੀ ਕੋਈ ਸੰਕਟ ਆਊਗਾ, ਦੁੱਖ ਆਊਗਾ, ਮੈਂ ਜਾਊਂਗਾ। ਜਦੋਂ ਖੁਸ਼ੀ ਆਊਗੀ ਮੈਂ ਜਾਊਂਗਾ, ਕਿਉਂਕਿ ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਵੇਂ ਬਣਦੇ ਹੁੰਦੇ ਨੇ, ਤਾਂ ਨੈਲਸਨ ਮੰਡੇਲਾ ਨੇ ਕਿਹਾ, ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਤੇ ਜੇ ਕੌਮ ਤੇ ਸੰਕਟ ਆ ਜੇ, ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ। ਇਹ ਲੀਡਰੀ ਦੇ ਗੁਣ ਨੇ। ਇਹ ਤੋਂ ਪਹਿਲਾਂ ਵਾਲਿਆਂ ਨੇ ਉਲਟਾ ਕਰਦੇ ਰਹੇ ਨੇ। ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਮਨਾਉਂਦੇ ਰਹੇ ਨੇ, ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾ ਸੀ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਅੱਛਾ, ਕੁਰਬਾਨੀਆਂ ਦੇਣ ਨੂੰ ਅਸੀਂ, ਕੁਰਬਾਨੀਆਂ ਦੇਣ ਨੂੰ ਲੋਕ, ਵਾਹ ਮਾਂ ਦੇ ਪੁੱਤੋ, ਨਜ਼ਾਰੇ ਲੈਣ ਨੂੰ ਤੁਸੀਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਹੈਂ, ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ। ਸੋ ਬਦਲੂਗਾ, ਮੌਸਮ ਬਦਲ ਗਿਆ। ਲਾਗੇ ਨਾ ਕਹਿਣ ਗਰੰਟੀਆਂ ਹੁਣ, ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ। ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ। ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ 15 ਲੱਖ ਵਾਲੀ ਗਰੰਟੀ ਪੂਰੀ ਹੋ ਗਈ। ਕੱਲ ਮੈਂ ਗੁਜਰਾਤ ਜਾ ਕੇ ਪੁੱਛਿਆ, ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੋਣਾ 15-15 ਲੱਖ। ਕਹਿੰਦੇ ਨਾ ਜੀ, ਇੱਥੇ ਵੀ ਨਹੀਂ ਆਇਆ। ਮੈਂ ਕਿਹਾ ਸਾਡੇ ਵੀ ਨਹੀਂ ਆਇਆ। ਇਹ ਜੁਮਲੇ ਸੁਣਾਉਂਦੇ ਆ, ਜੁਮਲੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ कि 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਉਹ ਵੀ ਜੁਮਲਾ ਹੀ ਲੱਗਦਾ ਹੈ। ਸੋ ਵੀਰੋ, ਇਹਨਾਂ ਤੋਂ ਨਾ ਇਹ ਲੋਲੀਪੌਪ ਦੇਣਗੇ ਹੁਣ। ਇਹ ਗੱਲ ਦੱਸਿਓ ਪਿੰਡਾਂ 'ਚ ਜਾ ਕੇ ਹੁਣ ਤੁਸੀਂ ਕਰਤਾ ਨਾ ਸਿਲੰਡਰ 100 ਰੁਪਏ ਸਸਤਾ, ਇਹਨੂੰ ਪੁੱਛੋ 1000 ਰੁਪਏ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? 1100 ਰੁਪਏ ਮਹਿੰਗਾ ਕਰਕੇ 100 ਰੁਪਏ ਸਸਤਾ ਕਰਤਾ। ਲੋਕ ਕਹਿੰਦੇ ਆਹ ਵੀ ਕਮਾਲ ਕਰਤੀ। ਇਹ ਉਹ ਗੱਲ ਹੋ ਗਈ, ਕਿਸੇ ਕਿਸੇ ਘਰੇ ਕੁੜੀ ਦਾ ਵਿਆਹ ਸੀ, ਚੰਗਾ ਜ਼ਿਮੀਂਦਾਰਾਂ ਦਾ ਵਧੀਆ ਖਾਂਦਾ ਪੀਂਦਾ ਘਰ ਸੀ। ਕਹਿੰਦੇ ਵੀ ਲਾਡਲੀ ਕੁੜੀ ਹੈ, ਵੀ ਚਾਵਾਂ ਨਾਲ ਵਿਆਹਾਂਗੇ, ਚੰਗਾ ਵਧੀਆ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਵੱਡੇ ਵੱਡੇ ਸੋਫੇ ਸੈੱਟ, ਵੱਡੇ ਵੱਡੇ ਟੀਵੀ ਸੈੱਟ, ਵੱਡੀਆਂ ਅਲਮਾਰੀਆਂ ਉਹਨੂੰ ਦੇਣ ਵਾਸਤੇ ਖਰੀਦ ਲੀਆਂ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ। ਉਹ ਟਰੱਕ ਲੈ ਕੇ ਆ ਗਏ, ਕੱਲ ਨੂੰ ਬਰਾਤ ਆਉਣੀ ਸੀ ਅਜੇ। ਉਹ ਟਰੱਕ ਲੈ ਕੇ ਆ ਗਏ ਡਾਕੂ। ਉਹ ਆ ਕੇ ਕੁੜੀ ਵਾਲਿਆਂ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ। ਸਾਰਾ ਸਮਾਨ ਲੱਦ ਲਿਆ ਟਰੱਕ 'ਚ, ਵਿੱਚੇ ਗਹਿਣੇ, ਵਿੱਚੇ ਟੀਵੀ, ਵਿੱਚੇ ਬੈੱਡ, ਸੋਫੇ ਸੈੱਟ।
ਕਮਰੇ 'ਚ ਹੈ, ਖੋਲੋ ਕਹਿੰਦਾ, ਖੋਲੇ, ਅੰਦਰ ਗਿਆ ਡਾਕੂਆਂ ਦਾ ਸਰਦਾਰ, ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕੁੜੀ ਖੜੀ ਹੋਈ ਡਰ, 100 ਰੁਪਈਆ ਦੇ ਅੱਧ, ਤੇਰੀ ਸ਼ਾਦੀ ਮੰਗਲਮਈ ਹੋਵੇ, ਬੁੱਢ ਸੁਹਾਗਣ ਹੋਵੇ। ਲਓ ਜੀ, ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆਈ, ਪਰਿਵਾਰ ਦਾ ਕੋਈ ਵੀ ਮੈਂਬਰ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ ਹੋਇਆ। ਉਹ ਕਹਿੰਦੇ ਜੀ ਬੰਦੇ ਭਾਵੇਂ ਲੁੱਟ ਕੇ ਲੈ ਗਏ ਸਾਰਾ ਕੁਝ, ਪਰ ਬੰਦੇ ਚੰਗੇ ਸੀ, 100 ਰੁਪਏ ਸ਼ਗਨ ਦੇ ਗਏ। ਸੋ ਇਸ ਗੱਲ 'ਚ ਨਾ ਆ ਜਿਓ ਹੁਣ ਵੀ 4.75 ਸਾਲ ਤਾਂ ਲੁੱਟ ਲਿਆ ਦੇਸ਼ ਨੂੰ, ਪਰ ਬੰਦਾ ਚੰਗਾ, 100 ਰੁਪਏ ਸਸਤਾ ਕਰਤਾ ਸਿਲੰਡਰ। ਉਹ ਇਸ ਚੱਕਰ 'ਚ ਨਾ ਪੈ ਜਿਓ। aam aadmi party ਹੈ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਹੈ। ਤੁਸੀਂ ਹਿਸਾਬ ਲਾ ਲਓ, ਬਿਜਲੀ ਦਾ ਬਿੱਲ 5 ਤੋਂ 7 ਹਜ਼ਾਰ ਘੱਟੋ ਘੱਟ ਲਾ ਲਓ, 5 ਤੋਂ 7 ਹਜ਼ਾਰ। ਇਹਦਾ ਮਤਲਬ ਸਾਲ ਦਾ, ਸਾਲ 2 ਮਹੀਨੇ ਬਾਅਦ ਬਿੱਲ ਆਉਂਦਾ ਹੈ, ਸਾਲ ਦਾ 15 ਤੋਂ 20 ਹਜ਼ਾਰ ਬਚ ਗਿਆ। ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਦਵਾਈ ਦਾ ਖਰਚਾ ਘੱਟੋ ਘੱਟ 20 ਤੋਂ 25 ਹਜ਼ਾਰ ਬਚ ਗਿਆ। ਸਕੂਲਾਂ ਦੇ ਵਿੱਚ ਫੀਸ ਮਾਫ ਹੋਊਗੀ ਤੇ ਪੜ੍ਹਾਈ ਪ੍ਰਾਈਵੇਟ ਸਕੂਲ ਵਰਗੀ ਹੋਊਗੀ, ਉਹਨਾਂ ਦੀ ਫੀਸ ਲਾ ਲਓ 15 ਤੋਂ 20 ਹਜ਼ਾਰ ਉਹ ਬਚ ਗਿਆ। ਤੁਸੀਂ ਲਾਓ, aam aadmi party ਨੂੰ ਵੋਟ ਪਾਉਣ ਦਾ ਮਤਲਬ ਹੈ ਲੱਖ ਰੁਪਈਆ ਤਾਂ ਤੁਹਾਡਾ ਉਹੀ ਬਚ ਜਾਂਦਾ ਹੈ, ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਉਹ ਕਿਤੇ ਹੋਰ ਉਹਦੇ ਨਾਲ ਕਬੀਲਦਾਰੀ ਕਿਤੇ ਹੋਰ ਹੀ ਹੋਰ ਚਲੀ ਜਾਂਦੀ ਹੈ। ਸੋ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ 1 ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ 13-0 ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ। 13-0 ਹੋਊਗਾ। 10 ਸਾਡੇ ਰਾਜ ਸਭਾ 'ਚ ਹੈਗੇ ਨੇ, 23 ਕੁਰੂਕਸ਼ੇਤਰ ਵਾਲਾ, 24, 4 ਦਿੱਲੀ ਤੋਂ ਆ ਰਹੇ ਨੇ, 28। ਜਦੋਂ 28 30 ਹੋ ਗਏ ਨਾ ਉੱਥੇ ਆਮ ਆਦਮੀ ਜਦੋਂ 28 30 ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। 1 ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ।
ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਮੈਂ ਆਉਂਗਾ, ਪਰ ਹਾਂ ਹੋ ਸਕਦਾ ਕਿਸੇ ਪਿੰਡ ਮੈਥੋਂ ਨਾ ਆਇਆ ਜਾਵੇ। ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਇਹ ਭਗਵੰਤ ਮਾਨ ਆਂਦਾ ਵੋਟ ਪਾਉਂਦੇ, 500 ਵੋਟਾਂ ਹੋਰ ਪੈ ਜਾਂਦੀਆਂ ਜੇ ਭਗਵੰਤ ਮਾਨ ਆ ਜਾਂਦਾ। ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਮੈਂ ਜਾਇਆ ਨਹੀਂ ਜਾਣਾ। ਪੰਜਾਬ ਵਾਸਤੇ ਵੋਟਾਂ ਪਾਇਓ, ਆਪਦੇ ਜਵਾਕਾਂ ਵਾਸਤੇ ਵੋਟਾਂ ਪਾਇਓ, ਆਪਣੇ ਘਰ ਵਾਸਤੇ ਵੋਟਾਂ ਪਾਇਓ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ। ਮੈਂ ਤੁਰੇ ਹੀ ਫਿਰਦਾ ਰਹਿੰਦਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਕਹਿਣਾ।